ਤੌਰ ਕਾਂਗਰਸ ਪਾਰਟੀ ਦੇ ਉਮੀਦਵਾਰ ਅਸੀਂ ਚੋਣ ਪ੍ਰਚਾਰ ਜਿਹੜਾ ਸਾਡਾ ਸਾਰੇ ਅੰਮ੍ਰਿਤਸਰ ਵਿੱਚ ਚੱਲ ਰਿਹਾ, ਜਿਹਦੇ 'ਚ ਅੱਜ ਸਾਡਾ ਚੋਣ ਪ੍ਰਚਾਰ ਅਜਨਾਲਾ ਹਲਕੇ ਦੇ ਵਿੱਚ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਇਹਨਾਂ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸੀ। ਕਰੀਬ ਇੱਕ ਵਜੇ ਦੇ ਕਰੀਬ ਅਸੀਂ ਡੇਢ ਕੁ ਵਜੇ ਦੇ ਕਰੀਬ ਅਜਨਾਲੇ ਪਹੁੰਚੇ। ਇੱਕ ਸਾਡਾ ਪ੍ਰੋਗਰਾਮ ਬੱਬੂ ਪੈਲੇਸ ਸੀ, ਇੱਕ ਐਮਬਾਰ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਰੈਲੀ ਸੀ। ਔਰ ਇੱਕ ਪ੍ਰੋਗਰਾਮ ਤੇ ਸਾਨੂੰ ਜਿਹੜੀ ਸੀਪੀਆਈ ਐਮਐਲ ਹੈ ਲਿਬਰੇਸ਼ਨ, ਉਹਨਾਂ ਨੇ ਸਮਰਥਨ ਦਿੱਤਾ ਔਰ ਦੂਸਰਾ ਪ੍ਰੋਗਰਾਮ ਸਾਡੇ ਵਰਕਰ ਦਾ ਸੀ, ਪੰਜ ਸੱਤ ਪਿੰਡਾਂ ਦਾ ਇਕੱਠਾ। ਅਸੀਂ ਜਦੋਂ ਗਏ ਉੱਥੇ ਤੇ ਪੰਜ ਸੱਤ ਮਿੰਟ ਦੇ ਬਾਅਦ ਹੀ ਅਸੀਂ ਸਟੇਜ ਤੇ ਮੈਂ ਬੋਲ ਰਿਹਾ ਸਾਂ ਔਰ ਬਿਲਕੁਲ ਸੜਕ ਵੱਲ ਨੂੰ ਮੇਰਾ ਮੂੰਹ ਸੀ, ਸੜਕ ਵਾਲੀ ਸਾਈਡ ਤੇ ਲੜਕਾ ਭੱਜਾ ਆਇਆ ਜਿਹਦਾ ਹੱਥ ਲਹੂ ਨਾਲ ਕੱਟਿਆ ਤੇ ਔਰ ਗੋਲੀ ਉਹਦੇ ਹੱਥ ਤੇ ਲੱਗੀ। ਔਰ ਜਦੋਂ ਅਸੀਂ ਵੇਖਿਆ ਔਰ ਬੰਦਿਆਂ ਨੇ ਉੱਥੇ, ਕਿਉਂਕਿ ਉੱਥੇ ਵੀ ਲੋਕ, ਉੱਥੋਂ ਤੱਕ ਵੀ ਲੋਕ ਸੀ, ਉਹ ਮੁੰਡਾ ਸੀ ਲਵਲੀ ਜਿਹੜਾ ਸਾਡੇ ਮਤਲਬ ਪ੍ਰਚਾਰ ਵਰਕਰ ਹੈ ਸਾਡਾ ਉਗਰੌਲਕ ਤੋਂ, ਉਹ ਬੰਦੇ ਲੈ ਕੇ ਆਇਆ ਸੀ ਉੱਥੇ। ਔਰ ਉਹ ਸਾਡੇ ਲੇਟ ਹੋਣ ਕਰਕੇ ਜਦੋਂ ਅਸੀਂ ਬੋਲਣ ਲੱਗੇ, ਉਹ ਪਾਣੀ ਪੀਣ ਬਾਹਰ ਸੜਕ ਦੇ ਲਾਗੇ ਪਾਣੀ ਲੱਗਾ ਸੀ, ਉੱਥੇ ਗਿਆ। ਉੱਥੇ ਹੀ ਉਹਦੇ ਪਿੰਡ ਦੇ ਜਿਹੜੇ
ਜਿਹੜੇ ਮੁੰਡੇ ਨੇ, ਕੋਈ ਇੱਕ ਮਲਵਈ ਸਰਪੰਚ ਹੈ ਜਿਹੜਾ ਕਿ ਧਾਰੀਵਾਲ ਦਾ ਇੱਕ ਕਰੀਬੀ ਰਿਸ਼ਤੇਦਾਰੀ ਉਹ ਦੱਸਦਾ ਹੈ, ਉਹਨੇ ਪਹਿਲਾਂ ਵੀ ਬੜੀ ਦਹਿਸ਼ਤ ਪਾਈ ਲੱਗੀ ਔਰ ਉਹਦੇ ਨਾਲ ਤਿੰਨ ਚਾਰ ਮੁੰਡੇ ਹੋਰ ਸੀ ਜਿਨ੍ਹਾਂ ਨੇ ਪਹਿਲਾਂ ਤਾਂ ਬਾਹਰ ਗੱਡੀਆਂ ਖੜੀਆਂ ਕੀਤੀਆਂ। ਉਹਨੇ ਗੱਡੀਆਂ ਜਦੋਂ ਵੇਖੀਆਂ ਔਰ ਉਹ ਪਾਣੀ ਪੀਣ ਲੱਗਾ ਤੇ ਆ ਕੇ ਸਿੱਧਾ ਹੀ ਉਹਦੇ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਤਿੰਨ ਫਾਇਰ ਕੀਤੇ, ਜਿਹ 'ਚ ਇੱਕ ਗੋਲੀ ਇਹਦੀ ਹੈ ਉਹਦੀ ਬਾਂਹ 'ਚ ਲੱਗੀ ਔਰ ਇੱਕ ਗੋਲੀ ਦਾ ਖੋਲ ਸਾਨੂੰ ਮਿਲਿਆ ਵੀ। ਫਿਰ ਉਹਨਾਂ ਕਿਰਪਾਨ ਨਾਲ ਉਹਦੇ ਉਹਦੇ ਪੱਟ ਮਾਰਿਆ ਜਿਹੜਾ ਉਹਦੇ ਹੱਥ ਦੇ ਵਿੱਚ, ਦੋਵੇਂ ਹੱਥ ਉਹਦੇ ਜਿਹੜੇ ਆ ਉਹ ਦੋਵਾਂ ਹੱਥਾਂ ਤੇ ਸੱਟ ਲੱਗੀ। ਸਾਡਾ ਕਹਿਣ ਦਾ ਮਤਲਬ ਹੈ, ਇੱਕ ਜਿਹੜੀ ਇਲੈਕਸ਼ਨ ਹੁੰਦੀ ਹੈ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਵਿਚਾਰਾਂ ਦੀ ਲੜਾਈ ਹੈ। ਇਹੋ ਜਿਹੀ ਲੜਾਈ ਜਿਹੜੀ ਹਥਿਆਰਬੰਦ ਲੜਾਈ ਹੈ, ਇਹ ਤਾਂ ਕਿਤੇ ਵੀ ਥਾਂ ਨਹੀਂ। ਪਹਿਲੀ ਗੱਲ ਤੇ ਹੈ ਕਿ ਪੁਲਿਸ ਪ੍ਰਸ਼ਾਸਨ ਦੱਸੇ ਅੱਜ ਜਦੋਂ ਕਿ ਸਾਰੇ ਹਥਿਆਰ ਜਮ੍ਹਾਂ ਹੈ, ਸਾਰੀਆਂ ਪਾਰਟੀਆਂ ਦੇ, ਸਾਡੇ ਪਾਰਟੀਆਂ ਦੇ ਖਾਸ ਕਰ ਹਰ ਵਰਕਰ ਦਾ, ਹਰ ਲੀਡਰ ਦਾ ਹਥਿਆਰ ਜਮ੍ਹਾਂ ਹੈ, ਪਰ ਇਹ ਇਹਨੇ ਕਿਹਨੇ ਇਜਾਜ਼ਤ ਦਿੱਤੀ ਹੈ? ਹਥਿਆਰ ਕਿਹਦੇ ਸੀ? ਦੂਜੀ ਗੱਲ, ਇਹ ਜਿਹੜਾ ਗੁੰਡਾ ਤੰਤਰ ਹੈ, ਇਹ ਧਾਰੀਵਾਲ ਸਾਹਿਬ ਜਿਹੜੇ ਨਾਲ ਤੁਰੇ ਫਿਰਦੇ ਨੇ, ਇਹਨਾਂ ਨੇ ਇਹ ਦਹਿਸ਼ਤ ਪਾ ਰੱਖੀ ਹੈ। ਔਰ ਮੈਂ ਕਹਿਣਾ ਚਾਹੁੰਦਾ, ਅਸੀਂ ਲੋਕਤੰਤਰ ਦੇ ਵਿੱਚ ਗੁੰਡਾ ਤੰਤਰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਸੇ ਇਹੀ ਗੁੰਡਾ ਤੰਤਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਸੀ, ਉਹੀ ਹਾਲ ਹੁਣ ਇਹਨਾਂ ਨੇ ਸ਼ੁਰੂ ਕੀਤਾ। ਅੱਜ ਬੁਖਲਾਹਟ ਹੈ ਇਲੈਕਸ਼ਨ ਦੀ, ਕਿਉਂਕਿ ਇਹਨਾਂ ਨੂੰ ਜਵਾਬ ਮੰਗਦੇ ਨੇ ਲੋਕ। ਪਿੰਡਾਂ 'ਚ ਥਾਂ ਥਾਂ ਡਰੱਗ ਵਿਕ ਰਿਹਾ ਹੈ, ਪਿੰਡਾਂ 'ਚ ਥਾਂ ਥਾਂ ਲੋਕ ਇਹਨਾਂ ਨੂੰ ਘੇਰ ਰਹੇ ਨੇ। ਕਣਕ ਜਿਹੜੀ ਉਹ ਕਰੀਬ ਪੰਜ ਕਿਲੋ ਰਹਿ ਗਈ ਹੈ ਔਰ ਹਰ ਘਰ ਦੇ ਵਿੱਚ ਇਹਨਾਂ ਦੇ ਵਿਰੁੱਧ ਵਿਰੋਧ ਹੈ। ਔਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੋ ਜਿਹੀ ਹੈ ਪੰਜਾਬ 'ਚ, ਉਹਦੀ ਸ਼ਰੇਆਮ ਮਿਸਾਲ ਵੇਖ ਲਓ। ਇਹ ਕਾਂਗਰਸ ਦਾ ਉਮੀਦਵਾਰ ਤੇ ਕੋਈ ਵੀ ਹੋਵੇ, ਭਾਵੇਂ ਲੋਕ ਸਭਾ ਦਾ ਉਮੀਦਵਾਰ ਪ੍ਰਚਾਰ ਕਰ ਰਿਹਾ ਹੋਵੇ, ਔਰ ਕਿੰਨੀ ਦਲੇਰੀ ਜਾਂ ਕਿੰਨੀ ਹਿੰਮਤ ਹੈ। ਔਰ ਇਹ ਹਿੰਮਤ ਐਵੇਂ ਨਹੀਂ ਆਉਂਦੀ ਜਿੰਨਾ ਚਿਰ ਕੋਈ ਪਿੱਛੇ ਨਾ ਹੋਵੇ, ਉਹਦੇ ਨਾਲ ਹੀ ਹਿੰਮਤ ਆਉਂਦੀ ਹੈ। ਔਰ ਸ਼ਰੇਆਮ ਆਪੋਜੀਟ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਉਹ ਸਰਪੰਚ ਦਾ ਜਿਹੜਾ ਰਿਸ਼ਤੇਦਾਰ ਹੈ, ਔਰ ਸਰਪੰਚ ਦੀ ਗੂੜ੍ਹੀ ਰਿਸ਼ਤੇਦਾਰੀ ਇੱਕ ਮਿਸਟਰ ਸੁਬੇਗ ਸਿੰਘ ਨੇ ਜਗਦੇਵ ਕਲਾਂ ਦੇ ਜਿੱਥੋਂ ਧਾਰੀਵਾਲ ਰਹਿੰਦਾ ਹੈ, ਉਹਦੇ ਨਾਲ ਗੂੜ੍ਹੀ ਰਿਸ਼ਤੇਦਾਰੀ, ਕੁੜਮਾਚਾਰੀ ਦੱਸਦਾ ਹੈ ਉਹ ਮੇਰੀ। ਔਰ ਉਹੀ ਸਾਰਾ ਜਿਹੜਾ ਧਾਰੀਵਾਲ ਸਾਹਿਬ ਦਾ ਕਰਤਾ ਧਰਤਾ ਹੈ ਉਹ ਸ਼ਬੇਗ ਸਿੰਘ ਹੀ ਹੈ। ਤੇ ਉਹਨੇ ਨਾਲ ਉਹਨਾਂ ਦੀ ਦਲੇਰੀ ਵਧੀ। ਅੱਜ ਇਲੈਕਸ਼ਨ ਜਦੋਂ ਕੋਡ ਲੱਗਾ ਹੈ ਉਦੋਂ ਅਜਨਾਲਾ ਸਾਹਿਬ ਵੀ ਉੱਥੇ ਪੁੱਛੋ ਇਹਨਾਂ ਨੂੰ ਹਾਲਾਤ ਕੀ ਸਾਡੇ ਬਣੇ, ਲੋਕਾਂ 'ਚ ਇੰਨੀ ਦਹਿਸ਼ਤ ਪਈ ਔਰ ਉਹ ਬੜੇ ਆਰਾਮ ਦੇ ਨਾਲ ਗਏ ਆ। ਔਰ ਸਾਨੂੰ ਹੁਣ ਪਤਾ ਲੱਗਾ ਕਿ ਕਿਤੇ ਸੱਜੇ ਖੱਬੇ ਕਿਤੇ ਹਸਪੀਟਲ 'ਚ ਦਾਖਲ ਹੋਣ ਨੂੰ ਫਿਰਦੇ। ਅਸੀਂ ਉਦੋਂ ਕਿਹਾ ਸੀ ਕਿ ਇਕੱਲਾ ਮੁੰਡਾ, ਇਕੱਲੇ ਦੀਆਂ ਦੋਵਾਂ ਬਾਹਾਂ ਤੇ ਗੋਲੀਆਂ ਲੱਗੀਆਂ। ਤੇ ਉਹਨਾਂ ਕੋਲ ਇੱਕ ਡਰਾਈਵਰ ਸੀ ਵਿਚਾਰਾ, ਉਹਨੇ ਦੱਸਿਆ ਕਿ ਇੱਕ ਮੇਰੇ ਪੈਰਾਂ 'ਚ ਵੀ ਇਹਨਾਂ ਨੇ ਮਾਰੀ। ਮਤਲਬ ਇੰਨੀ ਦਲੇਰੀ ਔਰ ਇੰਨੀ ਗੁੰਡਾਗਰਦੀ ਜਿਹੜੀ ਹੈ, ਇਹਨੂੰ ਕਿਤੇ ਸਾਡੇ ਖਾਸ ਕਰ ਅੰਮ੍ਰਿਤਸਰ 'ਚ ਕਿਤੇ ਥਾਂ ਨਹੀਂ ਹੈ।
ਉਹ ਭਰਾ ਹੁਣ ਕਿੱਥੇ ਰੱਖਦਾ ਗੋਡਾ, ਤੂੰ ਖੁਦ ਵੇਖ।
ਲੋਕ ਤਾਂ ਅੱਗੇ ਬਹੁਤ ਪਰੇਸ਼ਾਨ ਨੇ, ਇਹ ਹੋਰ ਪਰੇਸ਼ਾਨੀ ਵੱਖਰੀ ਜਿਹੜੀ ਹੈ ਇਹਨਾਂ ਨੇ ਗੁੰਡਾ ਤੰਤਰ ਨਾਲ ਦਿੱਤੀ ਹੈ। ਇਹ ਬੁਖਲਾਹਟ ਹੈ ਇਹਨਾਂ ਦੀ। ਤੁਸੀਂ ਇਲੈਕਸ਼ਨ ਲੜੋ, ਪ੍ਰਚਾਰ ਕਰੋ, ਜਿੰਨਾ ਮਰਜ਼ੀ ਕਰੋ, ਕੋਈ ਗੱਲ ਨਹੀਂ, ਆਪਣੇ ਪ੍ਰਾਪਤੀਆਂ ਰੱਖੋ, ਕੀ ਕੀਤਾ ਤੁਸੀਂ। ਪਰ ਜੇ ਲੋਕ ਜਵਾਬ ਮੰਗਦੇ ਆ, ਉਹਦੇ ਲੋਕਾਂ ਦਾ ਜਵਾਬ ਦਾ ਜਾਂ ਲੋਕਾਂ ਨੂੰ ਤੁਸੀਂ ਧੱਕੇ ਨਾਲ ਕਿਵੇਂ ਡੱਕ ਸਕਦੇ ਜੀ ਕਿ ਲੋਕ ਕਿਸੇ ਦੀ ਰੈਲੀ ਤੇ ਨਾ ਜਾਣ? ਇਹ ਕਿਸ ਤਰ੍ਹਾਂ ਹੋ ਸਕਦਾ? ਮੈਂ ਕਹਿਣਾ ਚਾਹੁੰਦਾ ਤੁਸੀਂ ਸਰਕਾਰ ਹੈ ਤੁਹਾਡੀ, ਪਰ ਇਹ ਜਿਹੜਾ ਰਵੱਈਆ ਹੈ ਇਹ ਬਿਲਕੁਲ ਜੰਗਲ ਰਾਜ ਵਾਲਾ ਰਵੱਈਆ ਹੈ। ਅਸੀਂ ਕਿਸੇ ਕੀਮਤ ਤੇ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸ਼ਾਂਤਮਈ ਰੋਸ ਪ੍ਰਦਰਸ਼ਨ ਜੇ ਇਹਨਾਂ ਨਿਆਂ ਨਾ ਦਿੱਤਾ ਅਸੀਂ ਪੁਲਿਸ ਦੇ ਵਿਰੁੱਧ ਵੀ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਘੇਰਾਂਗੇ।
ਇਹਦਾ ਲਵਲੀ ਹੈ ਜੀ, ਕਿਹੜੇ ਪਿੰਡ ਦਾ ਹੈਗਾ ਜੀ?
ਜਿਹੜਾ ਲੜਕਾ ਜ਼ਖਮੀ ਹੋਇਆ ਜੀ, ਉਹਦੀ ਉਹਦੀ ਕੀ ਹਾਲਤ ਹੈ ਜਿਹੜਾ ਮੁੰਡਾ ਜ਼ਖਮੀ ਹੋਇਆ?
ਉੱਗਰ ਔਲਖ ਪਿੰਡ ਦਾ, ਉਹਦੇ ਦੋਵਾਂ ਬਾਹਾਂ ਤੇ ਇੱਕ ਤੇ ਗੋਲੀ ਲੱਗੀ ਹੈ, ਇੱਕ ਤੇ ਕਿਰਪਾਨ ਲੱਗੀ।
ਐਮਪੀ ਸਾਹਿਬ, ਇਹ ਰੈਲੀ ਤੋਂ ਕਿੰਨੀ ਦੂਰ ਘਟਨਾ ਵਾਪਰੀ ਜੀ?
ਬਿਲਕੁਲ ਜਿੱਥੇ ਰੈਲੀ ਦੇ ਅਖੀਰਲੇ ਬੰਦੇ ਖੜੇ ਹੁੰਦੇ ਆ ਉੱਥੋਂ ਸੱਠ ਸੱਤਰ ਫੁੱਟ, ਮਤਲਬ ਲੋਕ ਉਹਦਾ ਰੈਲੀ ਵਾਲੇ ਲੋਕ ਸੀ, ਉਹ ਸਾਡਾ ਪ੍ਰਿੰਸੈਸ ਸੀ ਉਹ।
ਉਹਨਾਂ ਉਹਨੇ ਆ ਕੇ ਉਹਨਾਂ ਸਰ ਪ੍ਰੀ ਪਲਾਨ ਸੀਗਾ, ਪ੍ਰੀ ਪ੍ਰੀ ਪਲਾਨ ਕੰਮ ਸੀਗਾ।
ਬਿਲਕੁਲ ਪ੍ਰੀ ਪਲਾਨ ਹੈ। ਮੈਨੂੰ ਦੱਸੋ ਕੋਈ ਹਿੰਮਤ ਕਰ ਸਕਦਾ? ਆਪਾਂ ਰੈਲੀ ਇੰਨੇ ਸ਼ਹਿਰ ਚ ਹੋਣੇ, ਕੋਈ ਕਿਸੇ ਨੂੰ ਕੁਝ ਆਂਦਾ? ਇਹ ਤੇ ਜਿੰਨਾ ਚਿਰ ਪਿੱਛੋਂ ਕੋਈ ਬੰਦਾ ਕੋਈ ਮਤਲਬ ਬਾਹਰ ਸ਼ਾਬਾਸ਼ ਨਾ ਦੇਵੇ, ਕੌਣ ਹਿੰਮਤ ਕਰਦਾ? ਉਹਨੂੰ ਨਹੀਂ ਪਤਾ ਕਿ ਇਲੈਕਸ਼ਨ ਕੋਡ ਲੱਗਾ ਹੈ, ਕੀ ਹਾਲਾਤ ਨੇ। ਔਰ ਉਹ ਉਹ ਪਹਿਲਾਂ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ
ਦੂਜੀ ਪਾਰਟੀ ਕਿਹੜੇ ਪਿੰਡ ਦੀ ਹੈ?
ਉਸੇ ਸੇਮ ਪਿੰਡ।
ਤੇ ਇਹਨਾਂ ਦੀ ਆਪਸ ਵਿੱਚ ਨਹੀਂ ਕੋਈ ਰੰਜਿਸ਼ ਪਹਿਲੇ ਕੋਈ?
ਯਾਰ ਰੰਜਿਸ਼ਬਾਜੀ ਹੋਵੇ ਨਾ ਹੋਵੇ ਇੱਕ ਵੱਖਰੀ ਚੀਜ਼ ਹੈ। ਬੰਦਾ ਬੰਦੇ ਇਕੱਠੇ ਕਰ ਰਿਹਾ, ਪਹਿਲਾਂ ਬੰਦੇ ਨਹੀਂ ਆਉਣ ਦਿੰਦੇ ਕਿਉਂਕਿ ਕਿਉਂਕਿ ਸਰਕਾਰ ਸਰਕਾਰੀ ਧਿਰ ਦੇ ਨਾਲ ਖੜੇ ਨੇ।
ਸ਼ਹਿ ਕਿਹਦੀ ਕਹਿੰਦੇ? ਸ਼ਹਿ ਮੰਤਰੀ, ਸ਼ਹਿ ਕਿਹਦੀ ਹੈ?
ਔਜਲਾ ਜੀ, ਇਹ
ਮੰਤਰੀ ਸ਼ਹਿ ਜੀ।
ਮੰਤਰੀ ਤੋਂ ਮੈਂ ਧਾਰੀਵਾਲ ਦਾ ਰਿਸ਼ਤੇਦਾਰ ਤੇ ਸ਼ਹਿਰ ਹੋਰ ਕਿਹਦੀ ਹੋਣੀ ਹੈ?
ਨਹੀਂ ਆਪਸੀ ਰੰਜਿਸ਼ ਹੈ ਕਿ ਸਿਆਸੀ ਰੰਜਿਸ਼ ਹੈ?
ਯਾਰ ਸਿਆਸੀ ਹੈ, ਜਦੋਂ ਮੈਨੂੰ ਗੱਲ ਦੱਸੋ, ਆਪਸੀ ਰੰਜਿਸ਼ ਹੈ, ਪਿੰਡ ਸਾਰਾ ਖੁੱਲਾ ਪਿਆ, ਕਰੀ ਜਾਓ, ਲੜੋ ਜਿੱਥੇ ਮਰਜ਼ੀ, ਰੰਜਿਸ਼ਾਂ ਕੱਢ ਲਓ। ਇੱਕ ਚੱਲਦੀ ਰੈਲੀ ਦੇ ਸਾਹਮਣੇ ਤੁਸੀਂ ਆ ਕੇ ਫੈਰ ਮਾਰੇ, ਇਹ ਕੀ ਆ?
ਤੁਸੀਂ ਕਹਿ ਰਹੇ ਹਥਿਆਰ ਜਮ੍ਹਾਂ ਨਹੀਂ ਹੋਏ, ਹਥਿਆਰ ਜਮ੍ਹਾਂ ਨਹੀਂ ਸੀ ਹੋਣੇ ਚਾਹੀਦੇ ਜੀ ਇਹਨਾਂ ਦੇ।
ਇਹ ਤਾਂ ਪੁਲਿਸ ਨੂੰ ਪੁੱਛੋ ਨਾ, ਜੋ ਵੀ ਸਵਾਲ ਤੇ ਅਸੀਂ ਕਰਦੇ ਹਾਂ। ਅਜਨਾਲਾ ਸਾਹਿਬ, ਤੁਸੀਂ ਦੱਸੋ, ਤੁਹਾਡਾ ਇਲਾਕਾ ਹੈ।
ਪਰ ਤੁਸੀਂ ਪਰ ਤੁਸੀਂ ਸਿਟਿੰਗ ਐਮਪੀ ਹੋ, ਕੈਂਡੀਡੇਟ ਵੀ ਹੋ, ਸਿਕਿਉਰਿਟੀ ਮਿਲੀ ਹੋਈ ਤੇ ਸਿਕਿਉਰਿਟੀ ਕਿੱਥੇ ਸਾਰੀ?
ਅਜਨਾਲਾ ਸਾਹਿਬ, ਕੀ ਮੰਨਦੇ ਜੋ ਕਿ ਜਿਹੜਾ
ਬਾਹਰ ਵੀ ਹੁੰਦੀ ਰੈਲੀ ਥਾਂ ਤੇ।
ਸਿਕਿਉਰਿਟੀ ਮੇਰੇ ਵੀਰ, ਏਡੀ ਵੱਡੀ ਰੈਲੀ 'ਚ ਛੇ ਮੇਰੇ ਕੋਲ ਗਨਮੈਨ, ਉਹ ਛੇ ਨੇ ਸਾਰੀ ਰੋਡ ਦਾ ਕਵਰ ਕਰਨਾ
ਨਹੀਂ, ਵੈਸੇ ਰੈਲੀ ਦੀ ਥਾਂ ਤੇ ਪੁਲਿਸ ਵੈਸੇ ਡਿਪਲੋਏ ਕੀਤੀ ਜਾਂਦੀ ਹੈ।
ਨਹੀਂ। ਉਹ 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 ਸਾਰੀ ਸਿਕਿਉਰਿਟੀ ਸੰਧੂ ਸਾਹਿਬ ਨੂੰ ਦੇ ਬੈਠੇ ਹੈ, ਹੋਰ
ਪੁਲਿਸ ਤਾਂ ਹੁੰਦੀ ਹੈ ਨਾ ਉੱਥੇ ਮੌਕੇ ਤੇ ਜਿਹੜਾ।
ਔਜਲਾ ਸਾਹਿਬ ਇੱਕ ਔਜਲਾ ਸਾਹਿਬ ਇੱਕ ਤੋਂ
ਕਿਸੇ ਕੋਲ ਹੈ ਨਹੀਂ ਸਾਡੇ ਕੋਲ ਨਾ। ਜਾਂ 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 ਤੇ ਉਹ ਧਾਰੀਵਾਲ ਕੋਲ ਤੇ ਜਾਂ ਸੰਧੂ ਸਾਹਿਬ ਕੋਲ।
ਔਜਲਾ ਸਾਹਿਬ, ਤੁਹਾਡੇ ਆਫਿਸ ਤੇ ਵੀ ਅਹ, ਪਿਛਲੇ ਸਮੇਂ ਦੇ ਵਿੱਚ ਇਨਸੀਡੈਂਟ ਹੋਏ ਸੀ, ਤੁਸੀਂ ਉਦੋਂ ਵੀ ਉਸ ਨਾਲ ਤਾਂ ਨਹੀਂ ਇਹ ਕੋਈ ਕਨੈਕਸ਼ਨ ਮਿਲਦਾ ਜੀ?
ਨਹੀਂ, ਉਹ ਉਹਦਾ ਕੋਈ ਕਨੈਕਸ਼ਨ ਨਹੀਂ ਹੈ, ਉਸ ਪਿੰਡ ਦਾ ਹੀ ਇਹ ਕਨੈਕਸ਼ਨ, ਉਹ ਪਿੰਡ ਦਾ ਉਹਦੇ ਰਿਸ਼ਤੇਦਾਰ ਦਾ ਹੈ। ਪਰ ਮੇਰਾ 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 ਇਲੈਕਸ਼ਨ ਕਮਿ ਇਲੈਕਸ਼ਨ ਕਮਿਸ਼ਨ ਤੋਂ ਮੰਗ ਹੈ ਕਿ ਗੁੰਡਾ ਰਾਜ ਨੂੰ ਬੰਦ ਕੀਤਾ ਜਾਵੇ, ਜਿਹੜਾ ਸੈਂਸਿਟਿਵ ਡਿਕਲੇਅਰ ਕੀਤਾ ਜਾਵੇ ਅਜਨਾਲੇ ਨੂੰ।
ਕੀ ਮੰਗ ਕਰਦੇ ਹੋ ਭਾਜੀ? ਹਾਂਜੀ, ਕੀ ਮੰਗ ਕਰਦੇ ਹੋ? ਮਨਸ਼ਾ ਕੀ ਹੈ ਉਹਨਾਂ ਦੀ?
ਅਜਨਾਲਾ ਸੈਂਸਿਟਿਵ ਜਿਹੜੀ ਅਸੈਂਬਲੀ, ਉਹਦੇ ਬੂਥ ਜਿਹੜੇ ਆ ਸਾਰੇ ਸੈਂਸਿਟਿਵ ਡਿਕਲੇਅਰ ਕੀਤੇ ਜਾਣ, ਕਿਉਂਕਿ ਧਾਰੀਵਾਲ ਦੇ ਇਹ ਜਿਹੜੀ ਗੁੰਡਾਗਰਦੀ ਇਹਨਾਂ ਕੀਤੀ ਹੈ, ਹੋ ਸਕਦਾ ਇਲੈਕਸ਼ਨ ਵਾਲੇ ਦਿਨ ਕਿ ਲੋਕਾਂ ਦਾ ਮਨੋਬਲ ਵੀ ਡਾਊਨ ਕਰ।
ਔਜਲਾ ਸਾਹਿਬ, ਕੀ ਇਹ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਇਹਨਾਂ ਨੂੰ, ਵਿਰੋਧੀ ਧਿਰਾਂ ਨੂੰ, ਕਿ ਔਜਲਾ ਸਾਹਿਬ ਦੀ ਜਿੱਤ ਹੋ ਰਹੀ ਹੈ? ਕਿਉਂਕਿ ਦੋ ਹਜ਼ਾਰ ਸੱਤ 'ਚ ਵੀ ਵੇਖਿਆ ਜਾਵੇ, ਜਦੋਂ ਤੁਹਾਡੀ ਕੌਂਸਲਰ ਦੀ ਚੋਣ ਸੀ, ਉਦੋਂ ਵੀ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ ਗਈ ਸੀ, ਬੂਥ ਭੰਨ ਤੋੜ ਕੀਤੀ ਗਈ ਤਾਂ ਮਸ਼ੀਨਾਂ ਵੀ ਉਹ ਭੰਨ ਦਿੱਤੀਆਂ ਗਈਆਂ ਸੀ। ਕੀ ਲੱਗਦਾ ਕਿ
ਕੁਦਰਤੀ ਜਦੋਂ ਕੋਈ ਸੱਚਾਈ ਸਾਹਮਣੇ ਆਉਂਦੀ ਹੈ ਤੇ ਜਿਹੜੇ ਲੋਕ ਸੱਚ ਨਾਲ ਨਹੀਂ ਤੁਰਦੇ, ਉਹ ਲੋਕ ਇਹਦਾ ਰਿਐਕਟ ਕਰਦੇ ਹੀ ਕਰਦੇ ਨੇ। ਚਾਹੇ ਕੌਂਸਲਰ ਦੀ ਇਲੈਕਸ਼ਨ ਸੀ ਉਦੋਂ ਵੀ ਹੋਇਆ, ਪਿੱਛੇ ਵੀ ਉੱਨੀ ਚ ਵੀ ਇਹੋ ਜਿਹੀਆਂ ਹਰਕਤਾਂ ਹੋਈਆਂ ਸੀ, ਹੁਣ ਇਹ ਇਸ ਇਲੈਕਸ਼ਨ 'ਚ ਵੀ ਹੈ।
ਪਰ ਤੁਹਾਨੂੰ ਕਾਰਜਕਰਤਾ ਵੱਲੋਂ ਕੋਈ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਦੀ ਇੱਥੇ ਕੋਈ ਚੀਜ਼ ਹੋ ਰਹੀ ਹੈ?
ਪੁਲਿਸ ਨੇ ਇੱਕ ਬੰਦਾ ਗ੍ਰਿਫਤਾਰ ਕੀਤਾ ਜੀ।
ਕੁਛ ਨਹੀਂ, ਕੁਛ ਨਹੀਂ, ਅਸੀਂ ਤਾਂ ਬੋਲ ਰਹੇ ਹਾਂ। ਅਜਨਾਲਾ ਸਾਹਿਬ ਬੋਲ ਕੇ ਤੇ ਅਜਨਾਲਾ ਸਾਹਿਬ ਦੱਸਿਓ ਜਰਾ, ਅਜਨਾਲਾ ਸਾਹਿਬ ਦੱਸ ਦਿਓ।
ਇਹਨਾਂ ਤੋਂ ਕੀ ਲੱਗਦਾ ਤੁਹਾਨੂੰ, ਜਿਹੜੀਆਂ ਉੱਥੇ ਇਹੋ ਜਿਹੀਆਂ ਗਤੀਵਿਧੀਆਂ ਹੋਈਆਂ, ਕੀ ਵਾਪਰਿਆ ਜਿਹੜਾ?
ਅੱਜ ਦੇ ਕੀ ਵਾਪਰਿਆ ਸਾਰਾ ਦੱਸਿਓ, ਐਕਸਪਲੇਨ ਕਰਨਾ।
ਦੇਖੋ ਜੀ, ਮੈਂ ਸਮਝਦਾ ਵੀ ਟੋਟਲ ਲਾਅ ਐਂਡ ਆਰਡਰ ਜਿਹੜਾ ਫੇਲਰ ਹੈ, ਕਦੀ ਇਲੈਕਸ਼ਨ ਦੇ ਵਿੱਚ
ਅੱਜ ਸਾਰਾ
ਉਹਦਾ ਪ੍ਰੇਮ ਆਉਂਦਾ।
ਕਦੀ ਇਹ ਨਹੀਂ ਸੀ ਦੇਖਿਆ ਵੀ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਤੇ ਗੋਲੀਆਂ ਚੱਲਣ। ਪਹਿਲੀ ਤੇ ਇਹ ਗੱਲ ਹੈ ਵੀ ਕਾਨੂੰਨ ਕਹਿੰਦਾ ਹੈ ਜਦੋਂ ਇਲੈਕਸ਼ਨ ਕੋਡ ਚਾਲੂ ਹੁੰਦਾ ਆ, ਸਾਰੇ ਦੇ ਸਾਰੇ ਹਥਿਆਰ ਜਮ੍ਹਾਂ ਹੋਣੇ ਚਾਹੀਦੇ। ਹੁਣ ਉਹਨਾਂ ਦੇ ਕੋਲ ਹਥਿਆਰ ਵੀ ਸੀਗੇ, ਉਹ ਕਿੱਥੋਂ ਆਏ ਹਥਿਆਰ? ਦੂਸਰੀ ਹੈ ਜਿਹੜੀ ਸ਼ਹਿ ਉਹਨਾਂ ਨੂੰ ਸੀਗੀ, ਉਹ ਕਿਸੇ ਦੀ ਸ਼ਹਿ ਸੀਗੀ, ਉਹ ਸਮਝ ਲਓ ਵੀ ਉਹਨਾਂ ਦੀ ਮੰਤਰੀ ਦੀ ਸ਼ਹਿ ਸੀ ਧਾਰੀਵਾਲ। ਉਹ ਤਾਂ ਕਰਕੇ ਦਲੇਰੀ ਦੇ ਨਾਲ ਇਹ ਸਾਰਾ ਕਾਰਵਾਈ ਹੋਈ ਆ। ਇਹ ਬੋਲ ਰਹੇ ਸੀਗੇ, ਉਹ ਤੇ ਹੈਗਾ ਤਕਰੀਬਨ ਉਸ ਰੈਲੀ ਪੁਆਇੰਟ ਤੋਂ ਬਾਹਰ ਗਿਆ, ਪਾਣੀ ਪੀਣ ਗਿਆ।
ਫੋਨ ਕਰਤਾ ਮੈਂ ਸਾਰਿਆਂ ਨੂੰ ਤੰਗ।
ਉਹ ਪਾਣੀ ਜਦੋਂ ਪੀਣ ਲੱਗਾ, ਉਹਨਾਂ ਨੇ ਕਾਰ 'ਚ ਬੈਠੇ ਉਡੀਕਦੇ ਪਏ ਸੀਗੇ, ਉਹਨਾਂ ਦੇ ਕੋਲ ਹਥਿਆਰ ਸੀ, ਉੱਤਰ ਕੇ ਤੇ ਮਗਰ ਪੈ ਗਏ ਨੇ ਹਥਿਆਰ ਉਹਨਾਂ
ਸਾਰਿਆਂ ਨੂੰ ਤੰਗ।
ਐਮਪੀ ਸਾਹਿਬ, ਕੱਲ ਨੂੰ ਤੁਹਾਡੇ ਤੇ ਵੀ
ਦੇ।
ਹੁਣ ਤੱਕ ਪੁਲਿਸ ਵੱਲੋਂ ਕੋਈ
ਹਮਲਾ ਹੋ ਸਕਦਾ ਹੈ, ਤੁਹਾਨੂੰ ਇਹ ਖਦਸ਼ਾ ਹੈ ਕਿ ਤੁਹਾਡੇ ਤੇ ਹਮਲਾ ਹੋ ਸਕਦਾ ਦੁਬਾਰਾ ਵੀ?
ਦੇਖੋ, ਅਸੀਂ ਤਾਂ ਪ੍ਰੋਟੈਕਸ਼ਨ ਮੰਗਾਂਗੇ ਕਿ ਜੇ ਇਹੋ ਜਿਹੀ ਹਰਕਤਾਂ ਕਰਦੇ, ਜੇ ਰੈਲੀਆਂ ਤੇ ਆ ਕੇ ਬਾਹਰ ਕਰਦੇ ਆ, ਤੇ ਪ੍ਰੋਟੈਕਟ ਕਰੇ।
ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਨੇ ਇਹੀ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਧਰਨਾ ਵੀ ਲੱਗ ਗਿਆ ਸੀ, ਲੋਕਾਂ ਨੇ ਲਾਤਾ ਸੀ ਬਹਿ ਕੇ, ਤੇ ਪੁਲਿਸ ਨੇ ਕਿਹਾ ਕਿ ਅਸੀਂ ਹੁਣੇ ਪਰਚਾ ਦੇ ਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਦੇ ਹਾਂ। ਸਾਰੇ ਪਰੇਸ਼ਾਨ ਸਾਡੇ ਸੋਨੀ ਸਾਹਿਬ ਸਾਰੇ ਦੇ ਹੁਣ ਇਹਨਾਂ ਦੇ ਪਿੱਛੇ ਸੀ, ਇਹਨਾਂ ਨੂੰ ਪੁੱਛ ਲਓ ਅੱਜ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ। ਸੋਨੀ ਸਾਹਿਬ, ਤੁਸੀਂ ਦੱਸ ਦਿਓ।
ਦੇਖੋ, ਪਹਿਲੀ ਜਿਹੜੀ ਇਹ ਘਟਨਾ ਵਾਪਰੀ, ਇਹਦੀ ਜਿੰਨੀ ਵੀ ਨਿੰਦਾ ਕਰੋ ਉਨੀ ਥੋੜ੍ਹੀ ਹੈ। ਇਲੈਕਸ਼ਨ ਨੇ, ਡੈਮੋਕ੍ਰੇਸੀ ਆ, ਲੋਕਤੰਤਰ ਆ। ਸੋ ਅਸੀਂ ਸਾਡੀ ਪਾਰਟੀ ਅੱਗੇ ਕਹਿ ਰਹੀ ਹੈ ਕਿ ਜੇ ਲੋਕਤੰਤਰ ਨੂੰ ਬਚਾਉਣਾ ਹੈ ਤੇ ਫਿਰ ਕਾਂਗਰਸ ਪਾਰਟੀ ਨੂੰ ਅੱਗੇ ਲਿਆਓ। ਸੋ ਅੱਜ ਜੋ ਕੁਝ ਹੋਇਆ, ਅੱਜ ਜੋ ਕੁਝ ਹੋਇਆ, ਤੁਸੀਂ ਮੈਂ ਤੇ ਹੁਣ ਮੀਡੀਆ 'ਚ ਵੇਖਿਆ, ਟੀਵੀ ਤੇ ਆ ਰਿਹਾ ਸੀ, ਜਿਸ ਤਰੀਕੇ ਨਾਲ ਉੱਥੇ ਗੋਲੀ ਵੀ ਚੱਲੀ ਆ, ਮੁੰਡੇ ਨੂੰ ਲੱਗੀ ਆ ਸਾਡੇ ਵਰਕਰ ਨੂੰ, ਉਸ ਤੋਂ ਬਾਅਦ ਕਿਰਪਾਨ ਵੀ ਦੂਜੇ ਹੱਥ 'ਚ ਵੱਜੀ ਆ। ਮੈਂ ਸਮਝਦਾ ਕਿ ਸਿਰਫ ਤਾਂ ਸਿਰਫ ਡਰਾਉਣਾ ਹੈ ਲੋਕਾਂ ਨੂੰ, ਲੋਕਾਂ ਨੂੰ ਡਰਾਉਣਾ। ਜੇ ਲੋਕ ਡਰਨਗੇ ਤਾਂ ਲੋਕਤੰਤਰ ਕਿੱਥੋਂ ਬਚੂਗਾ? ਲਾਅ ਐਂਡ ਆਰਡਰ ਦੀ ਜੋ ਪੋਜੀਸ਼ਨ ਹੈ ਅੱਜ ਪੰਜਾਬ ਦੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਅਸੀਂ ਤਾਂ ਸਟੇਜਾਂ ਤੇ ਬੋਲਦੇ ਹਾਂ ਕਿ ਲਾਅ ਐਂਡ ਆਰਡਰ ਜੋ ਕੁਝ ਹੋ ਰਿਹਾ ਹੈ, ਅੱਜ ਜੋ ਹਾਲਾਤ ਨੇ, ਅੱਜ ਤੋਂ ਸਾਲ ਪਹਿਲੋਂ ਦੇ ਵੀ ਹਾਲਾਤ ਵੇਖ ਲਓ, ਜੋ ਪੰਜਾਬ ਦਾ ਲਾਅ ਐਂਡ ਆਰਡਰ ਹੈ, ਕੋਈ ਸੇਫ ਨਹੀਂ ਪੰਜਾਬ। ਸੋ ਹੁਣ ਤੇ ਇਲੈਕਸ਼ਨ ਆ, ਇਲੈਕਸ਼ਨ ਤੇ ਪੂਰੇ ਸਹੀ ਤਰੀਕੇ ਨਾਲ ਕਰਾਉਣੇ ਚਾਹੀਦੇ ਨੇ। ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜੇ ਨੇ, ਕੋਈ ਇਕੱਲਾ ਕਾਂਗਰਸ ਦਾ ਨਹੀਂ ਕੈਂਡੀਡੇਟ ਖੜਾ। ਸੋ ਸਾਰੀਆਂ ਅਸੀਂ ਨਹੀਂ ਆਂਦੇ ਕਿ ਆਪ ਦਾ ਨਾਂ ਹੋਵੇ ਜਾਂ ਬੀਜੇਪੀ ਦਾ ਨਾਂ ਹੋਵੇ, ਸਾਰਿਆਂ ਨੂੰ ਸਪੋਰਟੀ ਜਿਹੜੀ ਆ, ਇਹ ਸਰਕਾਰਾਂ ਦਾ ਕੰਮ ਹੈ, ਇਲੈਕਸ਼ਨ ਕਮਿਸ਼ਨ ਦਾ ਕੰਮ ਆ। ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਅਮਨ ਸ਼ਾਂਤੀ ਨਾਲ।
ਤੇ ਡਰ ਦਾ ਮਾਹੌਲ ਪੈਦਾ ਕੀਤਾ ਰਿਹਾ ਜਾ
ਸੋ ਇਲੈਕਸ਼ਨ ਕਮਿਸ਼ਨ ਤੇ ਕਰ ਰਹੇ ਨੇ, ਪਰ ਆਹ ਜਿਹੜੀਆਂ ਘਟਨਾ ਹੋ ਰਹੀਆਂ ਨੇ, ਜਿਹਦੀ ਮਗਰ ਸ਼ਹਿ ਮਾਸਟਰ ਸਾਹਿਬ ਜੀ ਨੇ ਵੀ ਦੱਸਿਆ, ਜਗਜੀਤ ਜੀ ਨੇ ਦੱਸਿਆ, ਪੰਜਾਬ ਤੋਂ ਸਰਕਾਰ ਜਿਹੜੀ ਆ, ਤੇ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਸਰਕਾਰ ਦਾ ਤੇ ਕੀ ਬਣੇਗਾ
ਤੇ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਸੋਨੀ ਸਾਹਿਬ ਕਿ
ਸੋ ਡਰ ਦਾ, ਮੈਂ ਕਿਹਾ ਡਰ ਦਾ ਮਾਹੌਲ ਜਿਹੜਾ, ਡਰ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਨੇ ਵੋਟਾਂ ਪਾਉਣ ਨਾ ਜਾਣ। ਜੋ ਲੱਗਦਾ ਜੋ ਲੱਗਦਾ ਜੋ ਅੱਜ ਦੀ ਘਟਨਾ ਤੋਂ ਸਾਰੇ ਸਮਝ ਰਹੇ ਨੇ। ਸੋ ਮੈਂ ਸਮਝਦਾ ਅਸੀਂ ਚੋਣ ਕਮਿਸ਼ਨ ਨੂੰ ਰਿਕੁਐਸਟ ਕਰਾਂਗੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ, ਮਿਲਾਂਗੇ ਵੀ।
ਚੋਣ ਕਮਿਸ਼ਨ ਨੂੰ ਲਿਖਤਾ ਕਾਂਗਰਸ ਪਾਰਟੀ ਵੱਲੋਂ ਔਜਲਾ ਸਾਹਿਬ?
ਇੱਕ ਚੋਣ ਕਮਿਸ਼ਨ ਕੋ
ਇਹ ਸਾਡੀ ਜਿਹੜੀ ਇਲੈਕਸ਼ਨ ਹੈ ਪਾਰਲੀਮੈਂਟ ਦੀ, ਸਾਡੀ ਇਕੱਲਿਆਂ ਦੀ ਨਹੀਂ, ਪੰਜਾਬ ਦੀ ਹੈ। ਸਾਰੇ ਪੰਜਾਬ ਤੇ ਤੇਰਾਂ ਸੀਟਾਂ ਲੜ ਰਹੇ ਆ। ਪੰਜਾਬ ਸਰਕਾਰ ਦੀ ਵੀ ਜਿੱਥੇ ਜ਼ਿੰਮੇਵਾਰੀ ਆ, ਉੱਥੇ ਇਲੈਕਸ਼ਨ ਕਮਿਸ਼ਨ ਨੇ ਹੁਣ ਸਭ ਕੁਝ ਵੇਖਣਾ। ਸੋ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਪੰਜਾਬ 'ਚ ਜਿਹੜੇ ਇਲੈਕਸ਼ਨ ਨੇ ਉਹ ਅਮਨ ਤੇ ਸ਼ਾਂਤੀ ਨਾਲ ਕਰਵਾਏ ਜਾਣ।
ਕੁਲਦੀਪ ਧਾਲੀਵਾਲ ਦਾ
ਜੇ ਕੋਈ ਇਹਦਾ ਧੱਕਾ ਹੋਇਆ, ਜੋ ਕੁਝ ਹੋਇਆ, ਅੱਜ ਦੀ ਜਿਹੜੀ ਘਟਨਾ ਵਾਪਰੀ ਹੈ, ਜਿੱਥੇ ਅਸੀਂ ਨਿੰਦਿਆ ਕਰਦੇ ਹਾਂ, ਉੱਥੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ, ਇਹੋ ਰਿਕੁਐਸਟ ਉਹਨਾਂ ਨੂੰ ਕਰਦੇ ਹਾਂ ਕਿ ਇਲੈਕਸ਼ਨ ਜਿਹੜੇ ਨੇ ਪੰਜਾਬ ਦੇ ਅਮਨ ਸ਼ਾਂਤੀ ਨਾਲ ਹੋਣ। ਸੋ ਇਹੋ ਸਾਡੀ ਇਲੈਕਸ਼ਨ ਕਮਿਸ਼ਨ।
ਔਜਲਾ ਸਾਹਿਬ, ਚੋਣ ਚੋਣ ਅਧਿਕਾਰ
ਔਜਲਾ ਸਾਹਿਬ, ਧਾਲੀਵਾਲ ਸਾਹਿਬ ਦਾ ਬਿਆਨ ਆਇਆ, ਕਹਿੰਦੇ ਕਿ ਕਾਂਗਰਸ ਪਾਰਟੀ ਗੁੰਡਾਗਰਦੀ ਕਰ ਰਹੀ ਹੈ, ਸਾਡਾ ਕੰਮ ਤੇ ਸੇਵਾ ਕਰਨਾ, ਅਸੀਂ ਤੇ ਕੰਮ ਕਰਾਉਂਦੇ ਪਏ ਆਪਣੇ। ਇਹ ਧਾਲੀਵਾਲ ਸਾਹਿਬ ਦਾ ਉਹਨੇ ਬਿਆਨ ਆਇਆ।
ਉਹ ਜਾ ਕੇ ਜਾ ਕੇ ਸਾਰੇ ਅਜਨਾਲੇ ਨੂੰ ਪੁੱਛ ਲਓ, ਪ੍ਰੈਸ ਦੇ ਉੱਤੇ ਇਹੋ ਤੇ ਇਹਨਾਂ ਦੇ ਦੋ ਦੋ ਚਿਹਰੇ ਨੇ।
ਬੁਖਲਾਹਟ ਹੈ। ਆ ਚੀਜ਼ ਮੈਨੂੰ ਦੱਸੋ, ਕੋਈ ਲੁੱਕ ਛਿਪ ਕੇ ਹੋਈ, ਕੋਈ ਅੰਦਰ ਹੋਈ ਹੈ? ਆ ਤੇ ਸ਼ਰੇਆਮ ਸੜਕ।
ਉਹ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ ਇਹਦੇ ਨਾਲ। ਉਹ ਕਹਿੰਦੇ ਸਾਡਾ ਇਸ ਨਾਲ ਕੋਈ ਲੈਣਾ
ਕੋਈ ਰਿਸ਼ਤੇਦਾਰ ਨਹੀਂ ਮੇਰੇ।
ਉਹਨੂੰ ਉਹਨੂੰ ਪੁੱਛੋ ਕਿਉਂ ਨਹੀਂ ਰਿਸ਼ਤੇਦਾਰ?
ਦੇਣਾ ਨਹੀਂ ਹੈਗਾ।
ਜਿਹੜਾ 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 ਮਲਵਈ ਸਰਪੰਚ ਹੈ ਸ਼ਬੇਗ ਸਿੰਘ ਦਾ, ਸ਼ਬੇਗ ਸਿੰਘ ਦੀ ਕੀ ਸਾਂਝ ਹੈ?
ਔਜਲਾ ਸਾਹਿਬ ਕੋਈ
ਸਭ ਸਾਂਝਾਂ ਲੋਕਾਂ ਨੂੰ ਪਤਾ ਹੈ। ਜਾ ਕੇ ਅਜਨਾਲੇ 'ਚ ਪਤਾ ਕਰ ਲਓ, ਕੱਲੇ ਕੱਲੇ ਬੰਦੇ ਨੂੰ ਪਤਾ ਕੀ ਸਾਂਝਾਂ ਨੇ ਇਹਨਾਂ ਦੀਆਂ।
ਇਸ ਚੀਜ਼ ਦਾ ਤਾਂ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਹੈ।
ਇਹ ਤੇ ਕੋਈ ਕੋਈ ਇਹ ਕੋਈ ਕੋਈ ਖੇਡ ਹੋਈ ਹੈ ਵੀ ਕੋਈ ਕਿਸੇ ਨੇ ਕੋਈ ਨੂੰ ਧੱਕਾ ਮੁੱਕੀ ਮਾਰੀ ਹੈ?
ਔਜਲਾ
ਗੋਲੀ ਚੱਲੀ ਹੈ, ਖੋਲ ਮਿਲੇ ਨੇ ਔਰ ਇਹਨਾਂ ਦੇ ਬੰਦੇ ਨੇ, ਸਭਨਾਂ ਨੂੰ ਪਤਾ।
ਉਹ ਉਹਨਾਂ ਸਾਹਿਬ, ਚੋਣ ਅਧਿਕਾਰੀ ਕਹਿ ਰਿਹਾ ਸੱਤਰ ਪਾਰ, ਇਸ ਤਰ੍ਹਾਂ ਸੱਤਰ ਪਾਰ ਚੱਲ ਜਾਏਗੀ ਜੇ ਡਰ ਦਾ ਮਾਹੌਲ ਪੈਦਾ ਕੀਤਾ ਜਾਊਗਾ ਤਾਂ?
ਸਖਤ ਐਕਸ਼ਨ ਲੈਣੇ ਚਾਹੀਦੇ ਆ ਇਹਦੀ ਬਕਾਇਦਾ ਜਾਂਚ ਕਰਕੇ। ਅੱਜ ਕੱਲ੍ਹ ਤੇ ਅੱਜ ਕੱਲ੍ਹ ਟੈਕਨੋਲੋਜੀ ਹੈਗੀ ਆ ਕਿ ਕਿੰਨੇ ਕਿਹਨੂੰ ਕਾਲ ਕੀਤੀ ਤੇ ਕਿਉਂ ਗਏ, ਪੂਰਾ ਪਿੱਛੇ ਤੱਕ ਜਾਓ, ਦੋ ਦਿਨ ਦੀ ਕਾਲ ਰਿਕਾਰਡ ਕੱਢੋ। ਇੱਕ ਚਲੋ ਝਗੜਾ ਮੰਨਿਆ, ਤੁਸੀਂ ਪਿੰਡ 'ਚ ਕਰ ਲਓ, ਹੋਇਆ ਮੰਨ ਸਕਦੇ। ਰੈਲੀ ਜਿੱਥੇ ਹੋ ਰਹੀ ਉੱਥੇ ਕਿਉਂ? ਜਿੱਥੇ ਹਜ਼ਾਰ ਬੰਦਾ ਇਕੱਠਾ ਹੋਇਆ ਉੱਥੇ ਕਿਉਂ? ਉਹਦੇ ਮੁੰਡਾ ਨਾ ਭੱਜੇ, ਰੈਲੀ ਵਾਲ ਨੂੰ ਮਾਰ ਦਿੰਦੇ, ਉਹਦੇ ਭੱਜ ਪਿਆ ਅੱਗੇ ਲੱਗ ਕੇ, ਇਕੱਲਾ ਹੋਏਗਾ ਸੀ।
ਔਜਲਾ ਸਾਹਿਬ, ਇਹ ਕੋਈ ਨਵੀਂ ਘਟਨਾ ਨਹੀਂ ਹੈ। ਪਿਛਲੇ ਰਿਕਾਰਡ ਕਢਾਈਏ ਤੇ ਅਜਨਾਲੇ ਦੇ ਵਿੱਚ ਸਭ ਤੋਂ ਜ਼ਿਆਦਾ ਇਲੈਕਸ਼ਨ ਨੂੰ ਲੈ ਕੇ ਵਾਇਲੈਂਸ ਹੁੰਦੀ ਹੈ। ਅਜਨਾਲਾ ਸਾਹਿਬ ਦੀ ਇਲੈਕਸ਼ਨ ਵੀ ਲੈ ਲਓ ਜਾਂ ਕੋਈ ਵੀ ਇਲੈਕਸ਼ਨ ਲੈ ਲਓ, ਬਾਰ-ਬਾਰ ਸੈਂਸਿਟਿਵ ਉਹਨੂੰ ਕਿਹਾ ਜਾਂਦਾ ਅਜਨਾਲੇ ਨੂੰ। ਕੀ ਉੱਥੇ ਰਾਜਨੀਤਿਕ ਦਬਾਅ ਮੌਜੂਦਾ ਸੱਤਾ ਦਾ ਜ਼ਿਆਦਾ ਹੁੰਦਾ ਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹ ਹਾਲਾਤ ਪੈਦਾ ਹੁੰਦੇ ਆ?
ਬਿਲਕੁਲ ਇਹ 'ਚ ਕੋਈ ਦੋ ਰਾਏ ਨਹੀਂ ਹੈ। ਸਾਨੂੰ ਜਿਹੜੇ ਸੱਤਾ ਪਕਸ਼ ਬੰਦੇ ਹੁੰਦੇ ਆ, ਉਹ ਲੋਕਾਂ ਵਾਸਤੇ ਇੱਕ ਬੋਹੜ ਦੀ ਤਰ੍ਹਾਂ ਹੋਣੇ ਚਾਹੀਦੇ, ਲੋਕਾਂ ਨੂੰ ਛਾਂ ਦੀ ਗੱਲ ਕਿ ਲੋਕ ਖਰਾਬ ਕਰਦੇ ਨੇ।
ਉਹਨਾਂ ਸਾਹਿਬ, ਮੰਗ ਕੀ ਆ ਹੁਣ ਆਪਣੀ?
ਮੰਗ ਇੱਕ ਹੀ ਹੈ, ਇਲੈਕਸ਼ਨ ਕਮਿਸ਼ਨ ਸਖਤ ਐਕਸ਼ਨ ਲਵੇ, ਇਹਨੂੰ ਸੈਂਸਿਟਿਵ ਡਿਕਲੇਅਰ ਕਰੇ। ਜਿੰਨੇ ਵੀ ਬੂਥ ਇਹੋ ਜਿਹੇ ਹੈਗੇ ਆ ਇੱਥੇ ਨੀ ਨੀ ਫੌਜੀ ਵੱਲ ਆਏ, ਬਲ ਫੋਰਸ ਲਾਈ ਜਾਏ।
ਤੁਸੀਂ ਤੁਸੀਂ ਇਨਫੋਰਮ ਕੀਤਾ ਇਲੈਕਸ਼ਨ ਕਮਿਸ਼ਨ ਨੂੰ?
ਜੇ ਆਪਾਂ।